ਪੀ ਲਾ, ਪੀ ਲਾ, ਪੀ ਲਾ, ਪੀ ਲਾ ਸ਼ੇਰੂ। ਥੱਲੇ ਰੱਖ ਦਾਂ। ਹੁਣ ਵੇਖੋ ਕਿੰਨੇ ਸੋਹਣੇ ਲੱਗਣ ਡਏ ਬਿਛੀਏ, ਰੈੱਡ ਹੀ ਤੇ ਰੈੱਡ ਹੀ ਨੇਲ ਪੇਂਟ।
ਤੇ ਆਪਾਂ ਦੋਵਾਂ ਨੂੰਹ ਸੱਸ ਨੇ ਪਾ ਲਏ ਸੀ ਬਿਛੀਏ। ਮੰਮੀ ਤੇ ਚੱਲ ਪਹਿਲਾਂ ਵੀ ਪਾਉਂਦੇ ਆ, ਮੈਂ ਪਹਿਲੀ ਵਾਰੀ ਪਾਏ ਸੀ ਤੇ ਮੈਨੂੰ ਨਾ ਔਕਵਰਡ ਜਿਹਾ ਲੱਗਣ ਡਿਆ। ਪਹਿਲਾਂ ਨਾ ਚੱਲਦਿਆਂ ਨਾ ਐਂ ਲੱਗਣ ਡਿਆ ਪਤਾ ਨਹੀਂ ਉਂਗਲੀ 'ਚ ਕੀ ਪਾ ਲਿਆ ਵਾ, ਕੀ ਅੜਨ ਡਿਆ ਵਾ, ਚੱਪਲ ਵੀ ਅੜਨ ਡਈ ਸੀ। ਤੇ ਬਾਅਦ 'ਚ ਨਾ ਮੈਂ ਦੋ ਕੁ ਦਿਨ ਪਾਏ ਤੇ ਫਿਰ ਉਹ ਨਾ ਹੋ ਗਿਆ, ਸੈੱਟ ਹੋ ਗਿਆ। ਤੇ ਇੱਥੇ ਹੀ ਜੀ ਸਵੇਰ ਸਵੇਰ ਦਾ ਟਾਈਮ ਤੇ ਰਾਤ ਨੂੰ ਇੰਨੀ ਜ਼ਿਆਦਾ ਹਨੇਰੀ ਚੱਲੀ, ਮਤਲਬ ਇੱਕ ਦਿਨ ਦਾ ਕੰਮ ਨਹੀਂ ਹੈ ਇਹ, ਹੁਣ ਪੂਰਾ ਮਤਲਬ ਸਾਰੇ ਦਿਨ ਇੱਦਾਂ ਹੀ ਹੁੰਦਾ ਵਾ, ਰੋਜ਼ ਰੋਜ਼ ਮਤਲਬ ਹਨੇਰੀ ਆ ਜਾਂਦੀ ਹੈ, ਇੰਨਾ ਜ਼ਿਆਦਾ ਘੱਟਾ ਹੁੰਦਾ। ਮਤਲਬ ਸਵੇਰੇ ਸਵੇਰੇ ਨਾ ਇਹ ਹੁੰਦਾ ਮੈਨੂੰ ਕਿ ਪਹਿਲਾਂ ਨਾ ਸਫਾਈ ਕਰ ਲਾਂ, ਫੇਰ ਹੀ ਮੈਂ ਰਸੋਈ ਵੱਲ ਹੁੰਦੀ ਹਾਂ। ਤੇ ਅੱਜ ਤੇ ਮੈਂ ਨਾ ਪਹਿਲਾਂ ਘੱਟਾ ਵੇਖ ਕੇ ਮੈਂ ਹੈਰਾਨ ਹੋ ਗਈ। ਮੈਂ ਕਿਹਾ ਨਹੀਂ ਮਨਾ, ਪਹਿਲਾਂ ਮੈਂ ਸਫਾਈ ਕਰੂੰਗੀ, ਸਾਰੇ ਝਾੜ ਪੂੰਝ ਕਰੂੰਗੀ, ਪੋਚੇ ਲਾਊਂਗੀ ਤੇ ਫੇਰ ਹੀ ਸਕੂਨ ਮਿਲਣਾ, ਫੇਰ ਹੀ ਮੈਂ ਰਸੋਈ ਵੱਲ ਹੋਊਂਗੀ। ਤੇ ਇੱਥੇ ਮੈਂ ਨਾ ਵਾਈਪਰ ਦੇ ਉੱਪਰ ਮਤਲਬ ਪਾ ਕੇ ਫੇਰ ਹੀ ਮੈਂ ਮਾਰਨ ਡਈ ਸੀ, ਸਾਰੇ ਮੈਂ ਮਾਰਤੇ ਸੀ ਪੋਚੇ। ਇਹ ਤੇ ਹੈਗੇ ਨਾ ਮਤਲਬ ਇੱਦਾਂ ਮੈਂ ਮਾਰ ਲੈਂਦੀ ਪੋਚੇ ਤੇ ਬਾਅਦ ਵਿੱਚ ਜਿਹੜੇ ਆਂਟੀ ਆਉਂਦੇ ਆ ਸਫਾਈ ਕਰਨ ਵਾਸਤੇ, ਉਹ ਫਿਰ ਬਹਿ ਕੇ ਪੋਚੇ ਲਾਉਂਦੇ ਆ। ਤੇ ਇੱਦਾਂ ਡਸਟਿੰਗ ਤੇ ਜਿਹੜੀ ਆਪ ਹੀ ਕਰਨੀ ਹੁੰਦੀ। ਇੱਥੋਂ ਵੀ ਬਾਹਰ ਵਾਲੇ ਕਮਰੇ 'ਚ ਨਾ, ਮੰਮੀ ਹੋਣਾਂ ਵਾਲੇ ਕਮਰੇ 'ਚ, ਇੱਥੇ ਵੀ ਬਹੁਤ ਜ਼ਿਆਦਾ ਘੱਟਾ ਆਉਂਦਾ, ਕਿਉਂਕਿ ਇੱਥੇ ਨਾ ਉਹ ਆ ਦਰਵਾਜ਼ਾ ਖੁੱਲ੍ਹਾ ਹੁੰਦਾ ਨਾ ਆਹ ਵਾਲਾ, ਨਾਲੇ ਵੱਡਾ ਦਰਵਾਜ਼ਾ ਤੇ ਬਹੁਤ ਜ਼ਿਆਦਾ ਮਿੱਟੀ ਘੱਟਾ ਬਹੁਤ ਜ਼ਿਆਦਾ ਆਉਂਦਾ ਵਾ। ਤੇ ਉੱਪਰ ਵੀ ਸੈਲਫ ਇਹਦੇ ਬਣੀ ਆ ਕੈਬਿਨ ਦੇ, ਤੇ ਇਹ ਵੀ ਉੱਪਰੋਂ ਸਾਫ਼ ਕਰਨੀ ਪੈਂਦੀ ਆ। ਇੰਨਾ ਜ਼ਿਆਦਾ ਘੱਟਾ ਸੀ ਨਾ, ਇੱਦਾਂ ਤੁਸੀਂ ਮਤਲਬ ਉਂਗਲੀ ਲਾਓਗੇ ਤੇ ਵਿੱਚ ਤੁਹਾਡੀ ਕਿੰਨੀ ਕਿੰਨੀ ਉਂਗਲੀ ਵੜ ਜੂਗੀ, ਇੰਨਾ ਜ਼ਿਆਦਾ ਘੱਟਾ ਸੀ। ਸੋਫੇ ਵੀ ਮੈਂ ਝਾੜੇ, ਫੰਡੇ, ਸਾਰੇ ਕਮਰਿਆਂ ਦਾ ਮਤਲਬ ਇਹੀ ਹਾਲ ਸੀ। ਮੈਂ ਆਪਣੇ ਕਮਰੇ 'ਚ ਆਈ ਤੇ ਇੱਥੇ ਵੀ ਇਹੋ ਹਾਲ ਸੀ। ਤੇ ਇੱਥੇ ਵੀ ਬਹੁਤ ਜ਼ਿਆਦਾ ਘੱਟਾ, ਮਤਲਬ ਘੱਟਾ ਭਾਵੇਂ ਕਮਰੇ ਬੰਦ ਰਹਿੰਦੇ ਆ, ਭਾਵੇਂ ਪਰਦੇ ਵੀ ਮਤਲਬ ਬੰਦ ਰਹਿੰਦੇ ਆ, ਪਰ ਫਿਰ ਵੀ ਘੱਟਾ ਤੇ ਘੱਟਾ ਹੀ, ਉਹਨੇ ਤੇ ਆ ਹੀ ਜਾਣਾ ਵਾ। ਮਤਲਬ ਉਹ ਜਿੱਧਰ ਦੀ ਮਰਜ਼ੀ ਆਵੇ, ਉਹਨੂੰ ਕੋਈ ਰੋਕ ਨਹੀਂ ਸਕਦਾ। ਤੇ ਚਲੋ ਜੀ, ਇੱਥੇ ਆਪਾਂ ਇਹ ਕਮਰੇ ਦੀ ਵੀ ਸਫਾਈ ਕਰ ਲੈਂਦੇ ਹਾਂ। ਸੋਫਾ ਵਗੈਰਾ ਮੈਂ ਝਾੜ ਲਿਆ ਸੀ ਚੰਗੀ ਤਰ੍ਹਾਂ ਕਵਰ, ਤੇ ਜਿਹੜਾ ਪਾਸਾ ਇਹ ਵਾਲਾ ਵਿਛਾਇਆ ਵਾ, ਹੁਣ ਮੈਂ ਦੂਸਰਾ ਪਾਸਾ ਵਿਛਾ ਦੂੰਗੀ ਤੇ ਉਹ ਚੇਂਜ ਹੋ ਜਾਊਗਾ। ਉਹ ਜਿਹੜਾ ਪਿੱਛੇ ਸੂਟ ਟੰਗਿਆ ਦਿਸਣ ਡਿਆ ਨਾ, ਇਹਦੀ ਸਟੋਰੀ ਤੁਹਾਨੂੰ ਦੱਸਦੀ ਹਾਂ ਕਿ ਇਹ ਮੈਂ ਪਾਇਆ ਸ਼ਾਮ ਨੂੰ, ਇਹ ਇੱਕ ਦਿਨ ਪਹਿਲਾਂ ਸ਼ਾਮ ਨੂੰ ਪਾਇਆ। ਆਪਾਂ ਗਏ ਬਾਜ਼ਾਰ, ਉੱਥੋਂ ਕੀਤੀ ਸ਼ਾਪਿੰਗ ਤੇ ਸ਼ਾਪਿੰਗ ਕਰਨ ਤੋਂ ਬਾਅਦ ਆਪਾਂ ਆ ਗਏ ਘਰ। ਮੈਂ ਸ਼ਾਪਿੰਗ ਵੀ ਸ਼ੂਟ ਕੀਤੀ ਸੀ ਤੇ ਉੱਧਰ ਹਨੇਰੀ ਬਹੁਤ ਆਈ ਸੀ, ਸਾਰਾ ਕੁਛ ਮੈਂ ਸ਼ੂਟ ਕੀਤਾ ਤੇ ਉਹ ਸਾਰਾ ਹੀ ਡਾਟਾ ਹੀ ਮੇਰਾ ਜਿਹੜਾ ਉੱਡ ਗਿਆ।
ਤੇ ਚਲੋ ਅੱਗੇ ਮੈਂ ਦੱਸਦੀ ਹਾਂ ਤੁਹਾਨੂੰ ਵਿਸਥਾਰ ਨਾਲ ਸਾਰਾ। ਤੇ ਇੱਥੇ ਪਹਿਲਾਂ ਆਪਾਂ ਘੱਟਾ ਵਗੈਰਾ ਕਰ ਲਈਏ ਸਾਫ਼। ਇਹ ਆ ਕਿ ਮਤਲਬ ਮੁੜ ਕੇ ਕਿਚ ਕਿਚ ਜਿਹੜੀ ਹੁੰਦੀ ਨਾ, ਉਹ ਨਹੀਂ ਮਤਲਬ ਦਿਖਦੀ ਹੈਗੀ। ਇੱਦਾਂ ਮੈਂ ਚੱਲਦੀ ਪਈ ਵੀ ਸੀ ਨਾ, ਮਤਲਬ ਪੈਰਾਂ 'ਚ ਘੱਟਾ ਆਉਂਦਾ ਪਿਆ ਸੀ। ਤੇ ਇੱਦਾਂ ਨਾ ਫਿਰ ਉਹੀ ਜਿਹੜਾ ਆਪਾਂ ਲੈ ਕੇ ਪੈਰ ਜਿਹੜੇ ਚੜ੍ਹ ਜਾਂਦੇ ਹਾਂ ਬੈੱਡ 'ਤੇ, ਫਿਰ ਉਹ ਬੈੱਡ ਸੀਟਾਂ ਵੀ ਉਹੀ ਜਿਹੀਆਂ ਹੋ ਜਾਂਦੀਆਂ, ਘੱਟੇ ਮਿੱਟੀ ਨਾਲ ਭਰ ਜਾਂਦੀਆਂ, ਰੇਤ ਰੇਤ ਹੋ ਜਾਂਦੀ, ਕਿਚ ਕਿਚ ਹੋਣ ਲੱਗ ਜਾਂਦਾ। ਤੇ ਅੱਜ ਮੈਂ ਨਹਾਤੀ ਨਹੀਂ ਸੀ, ਤੇ ਅੱਜ ਮੈਂ ਕਿਹਾ ਪਹਿਲਾਂ ਮੈਂ ਸਫਾਈ ਕਰੂੰਗੀ ਸਾਰਾ ਤੇ ਫੇਰ ਹੀ ਮੈਂ ਨਹਾਉਂਗੀ, ਕਿਉਂਕਿ ਇਹ ਹੁੰਦਾ ਕਿ ਨਹਾਉਣ ਤੋਂ ਬਾਅਦ ਸਫਾਈ ਕਰਾਂ ਤੇ ਫੇਰ ਉਹੀ ਹਾਲ ਹੋ ਜਾਂਦਾ, ਫਿਰ ਨਹਾਉਣਾ ਨਾ ਨਹਾਉਣਾ ਇੱਕ ਬਰਾਬਰ ਹੀ ਹੁੰਦਾ। ਤੇ ਇੱਥੇ ਟਾਈਮ ਮੇਰੇ ਖਿਆਲ ਨਾਲ 9, 8:30, 8:30, 9 ਦਾ ਟਾਈਮ ਹੋਣਾ ਤੇ ਨਮਿਸ਼ ਅਜੇ ਸੁੱਤਾ ਸੀ। ਛੁੱਟੀਆਂ ਪਈਆਂ, ਮੈਂ ਵੀ ਨਹੀਂ ਉਠਾਉਂਦੀ ਹੈਗੀ ਕਿ ਬਹੁਤਾ ਕੀ ਉਠਾਉਣਾ ਵਾ, ਹੈ ਨਾ। ਤੇ ਫਿਰ ਉਹ ਸੁੱਤਾ ਰਹਿੰਦਾ, ਮੈਂ ਸੁੱਤੇ ਸੁੱਤੇ ਉਹਦੇ ਸਾਰੇ ਡਸਟਿੰਗ ਵਗੈਰਾ ਕਰ ਲਈ ਸੀ। ਤੇ ਇੱਧਰ ਮੈਂ ਆ ਗਈ ਬਰਾਂਡੇ 'ਚ, ਤੇ ਇੱਧਰ ਮੈਂ ਕਿਹਾ ਇਹ ਵੀ ਕੈਬਿਨ ਵੀ ਝਾੜ ਲਾਂ, ਕੈਬਿਨ 'ਤੇ ਵੀ ਬੜਾ ਜ਼ਿਆਦਾ ਘੱਟਾ ਸੀ। ਤੇ ਇਹਦੇ ਮੈਂ ਨਾ ਆਹ ਪਰਦਾ ਜਿਹਾ ਲਾਹ ਕੇ ਤੇ ਇਹ ਧਵਾ ਲਊਂਗੀ। ਤੇ ਖਿੜਕੀ ਵਗੈਰਾ ਸਾਰਾ ਕੁਛ ਮੈਂ ਸਾਫ਼ ਕਰ ਦਿੱਤਾ ਸੀ। ਤੇ ਇਹ ਤੋਂ ਚੀਜ਼ਾਂ ਚੂਜ਼ਾਂ ਲਾਹ ਕੇ ਨਾ ਚੰਗੀ ਤਰ੍ਹਾਂ ਮੈਂ ਸਾਫ਼ ਕਰਤਾ ਸੀ। ਇਹ ਕੱਪੜਾ ਮੈਂ ਕਿਹਾ ਧਵਾ ਲਾਂਗੇ ਫੇਰ। ਤੇ ਇਹ ਫਿਰ ਇੱਦਾਂ ਹੀ ਸਫਾਈ ਮਤਲਬ ਚੱਲਦੀ ਰਹਿੰਦੀ ਹੈ। ਰੋਜ਼ ਦਾ ਕੰਮ ਹੋ ਗਿਆ ਇਹ, ਮਤਲਬ ਹਨੇਰੀ ਜਿਹੜੀ ਉਹ ਰੋਜ਼ ਹੀ ਆਉਂਦੀ ਹੈ, ਇੱਕ ਦਿਨ ਦਾ ਕੰਮ ਨਹੀਂ ਹੈਗਾ। ਮਤਲਬ ਅੱਜ ਆਪਾਂ ਸਫਾਈ ਕੀਤੀ, ਫਿਰ ਅਗਲੇ ਦਿਨ ਰਾਤ ਨੂੰ ਫਿਰ ਉਹੀ ਹਾਲ, ਹਨੇਰੀ ਤੂਫਾਨ। ਤੇ ਦੂਜਾ ਇਹ ਕਿ ਲਾਈਟ ਵੀ ਬੰਦ ਹੋ ਜਾਂਦੀ ਆ, ਸਾਰੇ ਪਾਸੇ ਜਿਹੜੇ ਇਹੀ ਹਾਲ ਹੁੰਦਾ। ਤੇ ਮੈਂ ਇਹ ਸਾਰਾ ਕੰਮ ਕਰਨ ਤੋਂ ਬਾਅਦ ਮੈਂ ਆ ਗਈ ਸੀ ਰਸੋਈ 'ਚ, ਤੇ ਨਮਿਸ਼ ਮੈਂ ਕਿਹਾ ਉਹਨੂੰ ਦੁੱਧ ਦੇ ਦਿੰਦੀ ਹਾਂ, ਤੇ ਉਹਨੂੰ ਦੁੱਧ ਦਊਂਗੀ ਪਹਿਲਾਂ। ਤੇ ਇੱਧਰ ਮੈਂ ਵੀਡੀਓ ਦੇ ਚੱਕਰ ਵਿੱਚ ਨਾ ਦੁੱਧ ਰੱਖ ਕੇ ਤੇ ਭੁੱਲ ਗਈ। ਇੱਦਾਂ ਹੀ ਹੁੰਦਾ, ਮਤਲਬ ਇੱਕ ਪਾਸੇ ਧਿਆਨ ਹੋਵੇ ਨਾ, ਦੂਜੇ ਪਾਸੇ ਰਹਿੰਦਾ ਹੀ ਨਹੀਂ ਧਿਆਨ। ਤੇ ਉਹ ਸਾਰਾ ਦੁੱਧ ਉਬਲ ਗਿਆ ਤੇ ਉਹ ਮੈਂ ਸਾਫ਼ ਕੀਤਾ। ਉਹ ਕੰਮ ਜਿਹੜਾ ਉਹ ਤੁਹਾਨੂੰ ਪਤਾ ਵੱਧ ਜਾਂਦਾ ਵਾ, ਘੱਟਦਾ ਨਹੀਂ ਆ। ਤੇ ਇੱਥੇ ਫਿਰ ਮੈਂ ਜਿੰਨਾ ਕੁ ਦੁੱਧ ਹੈਗਾ ਸੀ, ਉਨਾ ਫਿਰ ਮੈਂ ਨਾ ਉਹ ਛਾਣ ਲਿਆ। ਤੇ ਇੱਥੇ ਮੈਂ ਪੂਰੀ ਗੈਸ ਜਿਹੜੀ ਫਿਰ ਕਲੀਨ ਕੀਤੀ। ਪਹਿਲਾਂ ਇੱਕ ਵਾਰੀ ਸਵੇਰੇ ਉੱਠ ਕੇ ਕਰਨੀ ਪੈਂਦੀ ਆ, ਫਿਰ ਕੋਈ ਚੀਜ਼ ਉਬਲ ਜਾਵੇ ਤਾਂ ਫਿਰ ਉਹ ਉੱਥੇ ਹੀ ਕੰਮ ਆ ਜਾਂਦਾ, ਮਤਲਬ ਉਹ ਵੀ ਫਿਰ ਕਰਨੀ ਪੈਂਦੀ ਆ। ਤੇ ਇੱਥੇ ਮੈਂ ਪਹਿਲਾਂ ਸਫਾਈਆਂ ਕਰਨ ਤੋਂ ਬਾਅਦ ਹੀ ਮੈਂ ਰਸੋਈ ਵਿੱਚ ਆਈ ਸੀ। ਮੈਂ ਕਿਹਾ ਇਹ ਇੱਕਦਮ ਨਾ ਘਰ ਐਂ ਫਰੈਸ਼ ਫਰੈਸ਼ ਲੱਗਿਆ, ਮਤਲਬ ਮਾਸਾ ਵੀ ਘੱਟਾ ਮਿੱਟੀ ਨਹੀਂ ਸੀ ਤੇ ਐਂ ਲੱਗਿਆ ਸਾਫ਼। ਤੇ ਇੱਥੇ ਮੈਂ ਨਾਲ ਹੀ ਜਿਹੜੀ ਸਬਜ਼ੀ ਕੱਟ ਲੂੰਗੀ। ਮੈਂ ਕਿਹਾ ਸਬਜ਼ੀ ਕੱਟ ਕੇ ਤੇ ਮੈਂ ਫੇਰ ਹੀ ਮਤਲਬ ਨਹਾਉਂਗੀ। ਇੱਕ ਵਾਰੀ ਕੰਮ ਮੁੱਕ ਜਾਵੇ ਨਾ, ਫੇਰ ਬਾਰ ਬਾਰ ਧਿਆਨ ਨਹੀਂ ਰਹਿੰਦਾ ਹੈਗਾ ਕੰਮ ਵੱਲ। ਸਬਜ਼ੀ ਇੱਥੇ ਸੀ ਕਾਲੀਆਂ ਤੋਰੀਆਂ ਤੇ ਫਰੈਸ਼ ਹੀ ਇੱਕਦਮ, ਤੇ ਨਾ ਇੱਦਾਂ ਹੀ ਲਿਆ ਕੇ ਨਾ ਲਿਫਾਫੇ 'ਚ ਇੱਦਾਂ ਹੀ ਰੱਖ ਛੱਡੀਆਂ ਤੇ ਮੈਨੂੰ ਚੇਤਾ ਭੁੱਲ ਗਿਆ ਕਿ ਮੈਂ ਫਰਿੱਜ ਵਿੱਚ ਲਾਣੀਆਂ ਸੀ। ਬਟ ਨਾ ਮੌਸਮ ਸਹੀ ਸੀ, ਰਾਤ ਦਾ ਬਾਰਿਸ਼ ਹੋਈ ਸੀ ਤੇ ਹਨੇਰੀ ਨੂਰੀ ਚੱਲੀ ਸੀ, ਉਹਦੇ ਕਰਕੇ ਨਾ ਮੁਰਝਾਈਆਂ ਨਹੀਂ, ਫਰੈਸ਼ ਹੀ ਰਹੀਆਂ ਵਾ। ਤੇ ਇੱਦਾਂ ਬੜੀ ਜਲਦੀ ਸਬਜ਼ੀ ਬਣ ਜਾਂਦੀ ਆ ਤੇ ਹੈ ਵੀ ਸਵਾਦ ਬਣਦੀ ਆ। ਅੱਵਲ ਤੇ ਸਾਰਿਆਂ ਨੂੰ ਬੜੀ ਪਸੰਦ ਆਉਂਦੀ ਆ ਇਹ। ਤੇ ਇੱਥੇ ਮੈਂ ਕਿਹਾ ਪਹਿਲਾਂ ਮੈਂ ਕੱਟ ਕੇ ਰੱਖ ਲੈਂਦੀ ਹਾਂ, ਤੜਕਾ ਸ਼ਾਇਦ ਮੈਂ ਬਾਅਦ 'ਚ ਲਾਵਾਂ, ਤੇ ਮੈਂ ਪਹਿਲਾਂ ਕੱਟ ਕੁੱਟ ਕੇ ਰੱਖ ਲਊਂਗੀ। ਮੈਂ ਕਿਹਾ ਫੇਰ ਹੀ ਮੈਂ ਨਾ ਚਾਹ ਵੀ।
ਵਿਹਲੇ ਹੋ ਕੇ ਹੁਣ ਮੈਂ ਪਾਠ ਪੂਠ ਕਰ ਲਿਆ ਸੀ, ਨਹਾ ਧੋ ਕੇ। ਮੈਨੂੰ ਇਹ ਹੁੰਦਾ ਕਿ ਪਹਿਲਾਂ ਨਾ ਮੈਂ ਸਾਰਾ ਕੰਮ ਕਰ ਲਾਂ, ਕਿਉਂਕਿ ਕੱਲ੍ਹ ਦਾ ਹਨੇਰੀ ਨੇ ਇੰਨਾ ਜ਼ਿਆਦਾ ਗੰਦ ਪਾਇਆ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਤੇ ਇੱਕ ਹੋਰ ਪੰਗਾ ਹੋ ਗਿਆ ਅੱਜ ਰਾਤੀ ਨਾ, ਮੈਂ ਨਾ ਕਾਈਨ ਮਾਸਟਰ ਤੇ ਉਹ ਕਰਦੀ ਆ, ਵੀਡੀਓ ਐਡਿਟ ਕਰਦੀ ਆ, ਉੱਥੇ ਨਾ ਮੈਮਰੀ ਫੁੱਲ ਆਈ ਜਾਏ, ਫੁੱਲ ਆਈ ਜਾਏ, ਤੇ ਮੈਂ ਨਾ ਉਹਨੂੰ ਨਾ ਓਕੇ ਕੀਤਾ ਤੇ ਉਹ ਨਾ ਕੋਈ ਖੁੱਲ੍ਹ ਗਿਆ ਕਿ ਮਤਲਬ ਤੁਹਾਡੀ ਇੰਨੀ MB ਜਿਹੜੀ ਬਹੁਤ ਜ਼ਿਆਦਾ ਭਰ ਗਈ ਆ ਫੋਨ, ਤੇ ਮੈਂ ਨਾ ਸਾਰਾ ਕੁਝ ਡਿਲੀਟ ਕਰਤਾ। ਪਤਾ ਨਹੀਂ ਕਿਉਂ, ਮਤਲਬ ਮੈਂ ਤੇ ਵੇਖ ਵੇਖ ਕੇ ਕੀਤਾ, ਪਰ ਜਿਹੜੀਆਂ ਲੇਟੈਸਟ ਮੈਂ ਦੋ ਵਲੌਗ ਜਿਹੜੇ ਕੱਲ੍ਹ ਦੋ ਵਲੌਗ ਸ਼ੂਟ ਕੀਤੇ ਸੀ ਤੇ ਬੜੀ ਮਿਹਨਤ ਕੀਤੀ ਸੀ ਉਹਦੇ ਵਿੱਚ, ਤੇ ਉਹ ਸਾਰਾ ਮਤਲਬ ਡਾਟਾ ਜਿਹੜਾ ਉਹ ਰਿਮੂਵ ਹੋ ਗਿਆ ਸਾਰਾ, ਉਹ ਨਾ ਡਿਲੀਟ ਹੋ ਗਿਆ। ਕ੍ਰੈਸ਼ 'ਚ ਜਾ ਕੇ ਵੇਖਿਆ, ਉਹ ਵੀ ਸਾਰਾ ਡਿਲੀਟ ਹੋ ਗਿਆ ਸੀ। ਤੇ ਰਾਤੀ ਮੈਨੂੰ ਇੰਨਾ ਮਤਲਬ ਲੱਗਾ ਕਿ ਮੈਂ ਨਾ ਕੱਲ੍ਹ ਬਾਜ਼ਾਰ ਵੀ ਗਏ ਸੀ ਤੇ ਜੋ ਆਪਾਂ ਲਿਆਂਦਾ ਸੀ ਤੇ ਉਹ ਵੀ ਮੈਂ ਸਾਰਾ ਸ਼ੂਟ ਕੀਤਾ ਸੀ ਤੇ ਬੜੀ ਵਧੀਆ ਵੀਡੀਓ ਬਣਾਈਆਂ ਸੀ, ਵਲੌਗ ਬਣਾਏ ਸੀ, ਬੜੀ ਮਿਹਨਤ ਕੀਤੀ ਸੀ, ਪਰ ਸਾਰਾ ਹੀ ਡਾਟਾ ਜਿਹੜਾ ਉਹ ਰਿਮੂਵ ਹੋ ਗਿਆ। ਤੇ ਅੱਜ ਫਿਰ ਅੱਜ ਜਿਹੜਾ ਵਲੌਗ ਪਾਇਆ ਉਹ ਮੈਂ ਪਰਸੋਂ ਦਾ ਸ਼ੂਟ ਕੀਤਾ ਸੀ, ਉਹ ਵਾਲਾ ਪਾਇਆ। ਤੇ ਅੱਜ ਮੈਂ ਫੇਰ ਅੱਜ ਮੇਰਾ ਇਹ ਇਰਾਦਾ ਸੀ ਕਿ ਅੱਜ ਮੈਂ ਨਾ ਸਕਿਪ ਕਰਦਾ, ਬਟ ਹੈ ਨਾ, ਰੱਬ ਨੂੰ ਕੋਈ ਹੋਰ ਹੀ ਮਨਜ਼ੂਰ ਸੀ। ਤੇ ਮੈਂ ਫਿਰ ਅੱਜ ਜਿਹੜਾ ਸਵੇਰ ਦਾ ਵਲੌਗ ਜਿਹੜਾ ਸ਼ੁਰੂ ਕੀਤਾ। ਰਾਤੀ ਇੰਨੀ ਜ਼ਿਆਦਾ ਹਨੇਰੀ ਆਈ, ਇੰਨਾ ਜ਼ਿਆਦਾ ਗੰਦ ਪਿਆ, ਮੈਂ ਉਹ ਵੀ ਸ਼ੂਟ ਕੀਤਾ ਸੀ ਹਨੇਰੀ ਸਾਰਾ ਜੋ ਵੀ ਸੀ, ਤੇ ਉਹ ਵੀ ਸਾਰਾ ਹੋ ਗਿਆ, ਡਿਲੀਟ ਹੋ ਗਿਆ। ਤੇ ਫਿਰ ਅੱਜ ਦਾ ਜਿਹੜਾ ਵਲੌਗ ਉਹ ਫਿਰ ਮੈਂ ਸਵੇਰੇ ਸਵੇਰੇ ਉੱਠ ਕੇ ਜਿਹੜਾ ਕੰਟੀਨਿਊ ਕੀਤਾ। ਤੇ ਇੱਥੇ ਆਪਾਂ ਫ੍ਰੀ ਹੋ ਗਏ ਆ ਤੇ ਇੱਥੇ ਮੈਂ ਕਿਹਾ ਮਾੜਾ ਮੋਟਾ ਮੇਕਅਪ ਕਰ ਲਈਏ। ਅੱਜ ਹੈਗਾ ਜੇ ਵੀਰਵਾਰ ਤੇ ਇਹ ਵੀਰਵਾਰ ਦੀ ਵੀਡੀਓ ਆ ਜਾ ਰਹੀ। ਤੇ ਸਾਰਾ ਨਾ ਕੱਲ੍ਹ ਸਿਰ ਵੀ ਪੂਰਾ ਘੱਟੇ ਨਾਲ ਭਰ ਗਿਆ, ਪਰ ਅੱਜ ਵੀਰਵਾਰ ਸੀ ਨਾ, ਤੇ ਅੱਜ ਆਪਾਂ ਜਿਹੜਾ ਉਹ ਧੋਤਾ ਨਹੀਂ ਸਿਰ। ਤੇ ਇਹੀ ਸੂਟ ਮੈਂ ਜਿਹੜਾ ਕੱਲ੍ਹ ਪਾਇਆ ਸੀ, ਮੈਂ ਕਿੱਥੋਂ ਆਇਆ? ਤੇ ਮੈਂ ਨਾ ਦੂਜੇ ਵੀਡੀਓ ਵੀ ਬੜੀਆਂ ਬਣਾਈਆਂ ਦੂਜੇ ਚੈਨਲ ਵਾਸਤੇ, ਤੇ ਉਹ ਵੀ ਸਾਰੀਆਂ ਡਿਲੀਟ ਹੋ ਗਈਆਂ ਸੀ, ਤੇ ਉਹ ਫੇਰ ਦੁਬਾਰਾ ਬਣਾਉਣਾ ਪੈਣਾ ਹੁਣ ਮੈਨੂੰ ਸਾਰਾ ਕੁਝ। ਆਊਟਲਾਈਨ ਏਦਾਂ ਡਾਰਕ ਲਾ ਕੇ ਨਾ ਤੇ ਮੈਂ ਲਾਈਟ ਜਿਹੀ ਲਿਪਸਟਿਕ ਲਾਉਂਗੀ ਵਿੱਚ।
ਮੈਂ ਨਿਊਡ ਜਿਹੀ ਅੱਜ ਲਿਪਸਟਿਕ ਲਾਈ ਐ, ਪੂਰਾ ਦਿਨ ਰਹਿੰਦੀ, ਕੱਲ੍ਹ ਵੀ ਮੈਂ ਇਹੀ ਲਾਈ ਸੀ। ਤੇ ਚਲੋ ਕੋਈ ਨਾ, ਜਿਹੜੇ ਮੈਨੂੰ ਜ਼ਿਆਦਾ ਦਿੱਕਤ ਇਹ ਸੀ ਕਿ ਮੈਂ ਦੂਸਰੇ ਜਿਹੜੇ ਚੈਨਲ ਵਾਸਤੇ ਬਣਾਈ ਸੀ ਨਾ ਵੀਡੀਓ, ਤੇ ਬਣਾਈਆਂ ਸੀ, ਕਿੰਨੀਆਂ ਵੀਡੀਓ ਬਣਾਈਆਂ ਸੀ, ਉਹ ਸਾਰੀਆਂ ਡਿਲੀਟ ਹੋ ਗਈਆਂ ਮੇਰੇ ਕੋਲੋਂ। ਮੇਰੇ ਕੋਲੋਂ ਖੁਦ ਹੋਈਆਂ ਡਿਲੀਟ, ਕੋਈ ਯੂਟਿਊਬ ਵੱਲੋਂ ਨਹੀਂ ਹੋਇਆ ਹੈਗਾ, ਇਹ ਮੇਰੇ ਕੋਲ ਖੁਦ ਹੋਈਆਂ ਡਿਲੀਟ, ਕਿਉਂਕਿ ਡਾਟਾ ਨਾ ਫੁੱਲ ਹੋ ਗਿਆ, ਮੈਨੂੰ ਪਤਾ ਹੀ ਨਹੀਂ ਲੱਗਾ। ਤੇ ਮੈਂ ਵੀਡੀਓ ਅਪਲੋਡ ਕਰਨ ਦੇ ਚੱਕਰ 'ਚ ਨਾ ਉਹ ਸਾਰਾ ਡਾਟਾ ਜਿਹੜਾ ਉਹ ਕਲੀਅਰ ਹੋ ਗਿਆ ਸੀ। ਤੇ ਮੈਂ ਕਿਹਾ ਨਾ ਥੋੜ੍ਹਾ ਜਿਹਾ ਤਿਆਰ ਹੋ ਕੇ ਨਾ ਫੇਰ ਮੈਂ ਜਿਹੜਾ ਉਹ ਸਬਜ਼ੀ ਨੂੰ ਤੜਕਾ ਲਾਉਣੀ ਆ, ਅਜੇ ਸਬਜ਼ੀ ਨੂੰ ਤੜਕਾ ਲਾਉਣ ਵਾਲਾ ਵਾ। ਨਹੀਂ, ਮੈਂ ਸਲੀਪਰ ਲੈ ਕੇ ਆਈ ਸੀ ਇਹ ਵਾਲੇ ਕਲਰ ਦੇ, ਪਿੰਕ, ਤੇ ਇਹ ਨਾ ਪਿੱਛੋਂ ਥੋੜ੍ਹੇ ਜਿਹੇ ਨਾ ਇਦਾਂ ਉੱਚੇ ਆ, ਆਹ ਵੇਖੋ। ਤੇ ਇਹ ਮੈਨੂੰ ਬੜੇ ਵਧੀਆ ਲੱਗੇ ਸੀ ਤੇ ਇਹ ਮੈਂ ਲੈ ਕੇ ਆਈ ਸੀ ਤੇ ਇੱਕ ਮੰਮੀ ਲੈ ਕੇ ਆਏ ਸੀ। ਆਹ ਨਾ ਫਿਸਲ ਫਿਸਲ ਕੇ ਨਾ ਉਹਦੀ ਸਟ੍ਰੈਪ ਜਿਹੀ ਲੱਥ ਗਈ ਸੀ ਤੇ ਉਹ ਫਿਰ ਸੁੱਟਣੀਆਂ ਪੈ ਗਈਆਂ ਤੇ ਫਿਰ ਨਵੀਆਂ ਲਿਆਂਦੀਆਂ ਕੱਲ੍ਹ। ਤੇ ਕੱਲ੍ਹ ਮੈਂ ਬਾਜ਼ਾਰ ਗਈ ਸੀ, ਉਹ ਵੀ ਸ਼ੂਟ ਕੀਤਾ ਸੀ, ਪਰ ਸਾਰਾ ਜਿਹੜਾ ਰਿਮੂਵ ਹੋ ਗਿਆ ਤੇ ਉਹ ਮੈਂ ਤੁਹਾਨੂੰ ਦਿਖਾ ਨਹੀਂ ਸਕੀ। ਤੇ ਚੱਲਦੇ ਹੁਣ ਰਸੋਈ 'ਚ ਤੇ ਸਬਜ਼ੀ ਬਣਾਉਣੇ ਆ, ਉਹ ਵਾਲੀ ਜਿਹੜੀ ਮੈਂ ਕੱਟ ਕੇ ਰੱਖ ਲਈ ਸੀ ਪਹਿਲਾਂ ਹੀ, ਤੇ ਹੁਣ ਮੈਂ ਸਬਜ਼ੀ ਬਣਾਉਣੇ ਆ। ਸਬਜ਼ੀ ਬਣਾ ਲੈਣੇ ਇੱਥੇ। ਆਟਾ ਮੰਮੀ ਨੇ ਸਵੇਰੇ ਗੁੰਨ ਦਿੱਤਾ ਸੀ, ਕਿਉਂਕਿ ਮੈਂ ਸਫਾਈਆਂ ਕਰਨ ਡਈ ਸੀ ਨਾ, ਤੇ ਫਿਰ ਉਹਨਾਂ ਨੇ ਆਟਾ ਗੁੰਨਤਾ। ਤੇ ਤੁਹਾਨੂੰ ਪਤਾ ਝੱਟ ਹੀ ਸਬਜ਼ੀ ਬਣ ਜਾਂਦੀ ਹੁੰਦੀ ਹੈ, ਬਹੁਤੀ ਦੇਰ ਨਹੀਂ ਲੱਗਦੀ ਇਹਨੂੰ, ਤੇ ਬਣਦੀ ਪਰ ਸਵਾਦ ਵਾ। ਸ਼ਕਲੋਂ ਹੀ ਚੰਗੀ ਲੱਗਣ ਡਈ ਸਬਜ਼ੀ। ਤੁਹਾਨੂੰ ਵਿਖਾਉਣੀ ਮੈਂ। ਹਾਂ ਵੇਖੋ, ਤੜਕਾ ਲੱਗ ਗਿਆ, ਬਸ ਇਹਨੂੰ ਨਾ ਮੈਂ ਢੱਕ ਕੇ ਰੱਖ ਦੂੰਗੀ, ਬਣ ਜੂਗੀ। ਤੇ ਇੱਧਰ ਆਟਾ ਵੀ ਗੁੰਨ ਦਿੱਤਾ ਵਾ। ਉਹਨਾਂ ਦਾ ਕਿੱਥੇ ਆ? ਤੇ ਗੈਸ ਵੀ ਕਰ ਲੈਣੇ ਸਾਫ਼ ਚੰਗੀ ਤਰ੍ਹਾਂ, ਜਦੋਂ ਰੋਟੀ ਬਣਾਉਣੀ ਹੋਊਗੀ ਨਾ, ਜਦੋਂ ਖਾਣੀ ਹੋਊਗੀ, ਉਦੋਂ ਕਰਾਂਗੇ, ਪਕਾਵਾਂਗੇ। ਮੈਂ ਹਾਲੇ ਵੀਡੀਓ ਬਣਾਉਣੀ ਹੈ ਦੂਜੇ ਚੈਨਲ ਵਾਸਤੇ, ਤੇ ਇਹਨੂੰ ਓਨਾ ਚਿਰ ਮੈਂ ਫਰਿੱਜ 'ਚ ਲਾ ਦਿੰਨੀ ਆ ਆਟੇ ਨੂੰ। ਤੇ ਚਲੋ ਚੱਲਦੇ ਆਂ ਅੰਦਰ। ਕਿੰਨੀ ਸੋਹਣੀ ਲੱਗਣ ਡਈ ਲਿਪਸਟਿਕ ਵੇਖੋ, ਵੱਖਰਾ ਜਿਹਾ ਕਲਰ ਮੈਂ ਲਗਾਇਆ ਅੱਜ। ਮੈਂ ਇੱਕ ਵੀ ਲਗਾ ਲਗਾ ਕੇ ਨਾ ਬੰਦਾ ਬੋਰ ਹੋ ਜਾਂਦਾ ਵਾ। ਤੇ ਸਫਾਈ ਵਗੈਰਾ ਵੀ ਸਾਰੀ ਹੋ ਚੁੱਕੀ ਆ। ਤੇ ਹੁਣ ਮੈਂ ਨਾ ਦੂਸਰੇ ਚੈਨਲ ਵਾਸਤੇ ਵੀਡੀਓ ਬਣਾਉਣੀ ਆ। ਇੱਕ ਸਿਰ ਬਹੁਤ ਚਿਪਕੂ ਚਿਪਕੂ ਜਿਹਾ ਲੱਗਣ ਡਿਆ, ਕਿਉਂਕਿ ਘੱਟਾ ਪੈ ਗਿਆ, ਇਹਦੇ ਨਾਲ ਨਾ ਆਇਲ ਨਿਕਲ ਆਇਆ ਵਾ ਸਿਰ ਚੋਂ। ਤੇ ਆਪਾਂ ਹੋ ਚੁੱਕੇ ਆਂ ਜੀ ਫ੍ਰੀ ਹੁਣ ਬਸ। ਅੱਜ ਵੀਰਵਾਰ ਆ, ਅੱਜ ਜਾਵਾਂਗੇ ਮੱਥਾ ਟੇਕਣ ਵਾਸਤੇ, ਸ਼ਾਇਦ ਸ਼ਾਮੀਂ ਜਾਵਾਂਗੇ। ਅੱਜ ਮੈਂ ਨਾ ਜਲਦੀ ਉੱਠੀ ਸੀ ਕਿ ਮਤਲਬ ਨਾ ਸਵੇਰੇ ਸਵੇਰੇ ਮੱਥਾ ਟੇਕ ਆਵਾਂਗੇ ਅੱਜ, ਤੇ ਸ਼ਾਮੀਂ ਬਹੁਤ ਜ਼ਿਆਦਾ ਧੁੱਪ ਹੁੰਦੀ ਹੈ ਤਾਂ ਕਰਕੇ।
ਤੇ ਫਿਰ ਜਿਹੜਾ ਝਾੜ ਪੂੰਝ ਕਰਨ ਵਾਸਤੇ ਸਫਾਈਆਂ ਸਫੂਈਆਂ ਨਾ ਟਾਈਮ ਲੱਗ ਗਿਆ ਤੇ ਉਹ ਮਤਲਬ ਟਾਈਮ ਜ਼ਿਆਦਾ ਹੀ ਹੋ ਗਿਆ, ਫਿਰ ਉਹ ਜਾਇਆ ਨਹੀਂ ਗਿਆ ਹੈਗਾ। ਧੁੱਪ ਤੁਹਾਨੂੰ ਪਤਾ ਸਵੇਰੇ ਸਵੇਰੇ ਆ ਜਾਂਦੀ ਆ ਤੇ ਰਾਤੀ ਹਨੇਰੀ ਦੇ ਨਾਲ ਨਾਲ ਨਾ ਬਾਰਿਸ਼ ਵੀ ਬਹੁਤ ਆਈ ਸੀ ਤੇ ਉਹਦੇ ਨਾਲ ਘੱਟਾ ਤੇ ਬਹਿ ਗਿਆ ਸੀ, ਪਰ ਜਿਹੜੀ ਪਹਿਲਾਂ ਹਨੇਰੀ ਆ ਗਈ ਸੀ ਨਾ, ਉਹਨੇ ਹੀ ਸਾਰਾ ਤਹਿਸ ਨਹਿਸ ਕਰਤਾ ਸੀ। ਤੇ ਇਹ ਸੀ ਜੀ ਆਪਣਾ ਛੋਟਾ ਜਿਹਾ ਵਲੌਗ ਤੇ I hope ਤੁਹਾਨੂੰ ਚੰਗਾ ਲੱਗਿਆ ਹੋਵੇ। ਚੰਗਾ ਲੱਗਿਆ ਤਾਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਅਗਲੇ ਵੀਡੀਓ, ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੇਖੋ, ਮੈਂ ਬਣਾ ਲਿਆ ਰਾਇਤਾ, ਇਹਦੇ ਵਿੱਚ ਮੈਂ ਪਾਇਆ ਵਾ ਖੀਰਾ, ਟਮਾਟਰ, ਪਿਆਜ਼ ਪਾ ਕੇ ਨਾ, ਲੂਣ ਮਿਰਚ ਜੋ ਵੀ ਦਾ ਮਸਾਲਾ ਉਹ ਪਾ ਦਿੱਤਾ ਮੈਂ। ਇੱਧਰ ਬਣ ਰਹੇ ਜੀ ਪਰੌਂਠੀਆਂ ਤੇ ਇੱਧਰ ਆਲੂ, ਇਹ ਕਚਰੀਆਂ ਵਾਲੇ। ਮੈਂ ਕਿਹਾ ਨਮਿਸ਼ ਮੰਗਦਾ ਹੁੰਦਾ, ਇਸ ਕਰਕੇ ਮੈਂ ਬਣਾ ਰਹੀ ਇਹ ਵਾਲੇ।